ਮਹਾਰਾਜ ਕੋ ਪ੍ਰਣਾਮ। ਤਰਲੋਕੀ ਨਾਥ ਵੱਲੋਂ ਸਾਰੇ ਭੈਣਾਂ ਭਰਾਵਾਂ ਨੂੰ ਲੱਖ ਵਧਾਈਆਂ ਦਿੰਦੇ ਆ ਜੀ। ਬੋਲ ਸਾਚੇ ਦਰਬਾਰ ਕੀ ਜੈ। ਨੌਂ ਹੋਰ ਦੇਵੀ ਦੇਵਤਿਆਂ ਵੱਲੋਂ, ਦਸੀਂ ਪਾਤਸ਼ਾਹੀਆਂ ਵੱਲੋਂ, ਪੌਣਾਹਾਰੀ ਵੱਲੋਂ, ਦੂਤਾ ਧਾਰੀ ਬਾਬਾ ਜੀ ਵੱਲੋਂ, ਵਰਿੰਦਾਵਨ ਬਿਹਾਰੀ ਜੀ ਵੱਲੋਂ, ਰਾਧਾ ਰਾਣੀ ਜੀ ਵੱਲੋਂ, ਖਾਟੂ ਸ਼ਾਮ ਬਾਬਾ ਜੀ ਵੱਲੋਂ, ਮਾਂ ਛਿੰਨਮਸਤਕਾ ਜੀ ਵੱਲੋਂ, ਬਾਬਾ ਪੌਣਾਹਾਰੀ ਦੂਤਾ ਧਾਰੀ ਜੀ ਵੱਲੋਂ, ਬਾਬਾ ਖਾਟੂ ਸ਼ਾਮ ਜੀ ਵੱਲੋਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਲੱਖ ਲੱਖ ਵਧਾਈਆਂ ਦਿੰਦੇ ਆ ਜੀ। ਮੈਂ ਤੁਹਾਡਾ ਆਪਣਾ ਨਿਮਾਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ। ਰਕਸ਼ਾ ਬੰਧਨ ਤੇ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੀਆਂ ਭੈਣ ਭਰਾਵਾਂ ਨੂੰ ਰਕਸ਼ਾ ਬੰਧਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ ਜੀ। ਮਾਤਾ ਰਾਣੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੁਹਾਡੀਆਂ ਭੈਣਾਂ ਦਾ ਆਸ਼ੀਰਵਾਦ ਤੁਹਾਡੇ ਤੇ ਮਿਲਦਾ ਰਹੇ ਤੇ ਭੈਣਾਂ ਦਾ ਆਸ਼ੀਰਵਾਦ ਭਰਾਵਾਂ ਲਈ ਹਮੇਸ਼ਾ ਹੀ ਇਦਾਂ ਹੀ ਬਣਿਆ ਰਵੇ ਤੇ ਭੈਣਾਂ ਦਾ ਪਿਆਰ ਭਰਾਵਾਂ ਨੂੰ ਮਿਲਦਾ ਰਵੇ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸਾਡੀਆਂ ਭੈਣਾਂ ਨੂੰ, ਭਰਾਵਾਂ ਨੂੰ ਰਕਸ਼ਾ ਬੰਧਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਲੱਕੀ ਫੂਡ ਪਲਾਜ਼ਾ ਵੱਲੋਂ, ਲੱਕੀ ਆਊਟਡੋਰ ਕੈਟਰਿੰਗ ਵੱਲੋਂ, ਲੱਕੀ ਬਰਤਨ ਸਟੋਰ ਵੱਲੋਂ ਤੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਜਾ ਰਹੇ ਹਾਂ ਜੀ। ਬੋਲ ਸਾਚੇ ਦਰਬਾਰ ਕੀ ਜੈ। ਮੇਰੀ ਮਾਂ ਦੇ ਮੰਦਰ ਪੂਰੇ ਬ੍ਰਹਮੰਡ ਦੇ ਅੰਦਰ ਜੈ ਜੈਕਾਰ ਕਰੇ ਸਾਰਾ ਸੰਸਾਰ, ਡੁੱਬਦਿਆਂ ਦੇ ਬੇੜੇ ਕਰ ਦਿੰਦੀ ਪਾਰ। ਬੋਲ ਸਾਚੇ ਦਰਬਾਰ ਕੀ ਜੈ। ਰਕਸ਼ਾ ਬੰਧਨ ਦੇ ਉੱਤੇ ਤਿਉਹਾਰ ਬਹੁਤ ਹੀ ਪ੍ਰੇਮ ਪਿਆਰ ਨਾਲ ਮਨਾਉਣਾ ਚਾਹੀਦਾ ਹੈ ਤੇ ਜੋ ਭੈਣ ਭਰਾ ਆਪਣੀਆਂ ਭੈਣਾਂ ਨੂੰ ਆਪਣੀਆਂ ਮਾਵਾਂ ਸਮਝਦੇ ਨੇ ਤੇ ਉਹਨਾਂ ਦੇ ਆਸ਼ੀਰਵਾਦ ਲੈ ਕੇ ਹੀ ਆਪਣਾ ਦਿਨ ਸ਼ੁਰੂ ਕਰਨਾ ਚਾਹੀਦਾ ਹੈ। ਤੇ ਉਹ ਭੈਣਾਂ ਹੀ ਹੁੰਦੀਆਂ ਨੇ ਜੋ ਕਿੱਦਾਂ ਦੀ ਵੀ ਔਖੀ ਘੜੀ ਆ, ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੀਆਂ ਨੇ। ਇਸ ਪ੍ਰਣਾਮ ਕਰਦਾ ਜੀ ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ। ਭਰਾਵਾਂ ਨੂੰ ਮਿਲਣਾ ਚਾਹੀਦਾ ਹੈ। ਦਿੱਤੀ ਹੈ ਪ੍ਰਮਾਤਮਾ ਨੇ ਤੇ ਪ੍ਰਮਾਤਮਾ ਇਦਾਂ ਹੀ ਭੈਣਾਂ ਦਾ ਆਸ਼ੀਰਵਾਦ ਵੱਲੋਂ, ਲੱਕੀ ਆਊਟਡੋਰ ਕੈਟਰਿੰਗ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ ਰਕਸ਼ਾ ਬੰਧਨ ਦੀਆਂ। ਭੋਲੇ ਭੰਡਾਰੀ ਤਰਲੋਕੀ ਨਾਥ ਜੀ ਸਭ ਤੇ ਮਿਹਰਾਂ ਭਰਿਆ ਹੱਥ ਰੱਖਣ। ਹੇ ਮੇਰੀ ਮਾਂ ਪਿੰਡੀ ਰਾਣੀ, ਹੇ ਮੇਰੀ ਮਾਂ ਛਿੰਨਮਸਤਕਾ, ਹੇ ਮੇਰੀ ਮਾਂ ਚਿੰਤਪੁਰਨੀ, ਹੇ ਮੇਰੀ ਮਾਂ ਜਵਾਲਾ ਦੇਵੀ, ਹੇ ਮੇਰੀ ਮਾਂ ਕਾਂਗੜੇ ਵਾਲੀ, ਹੇ ਮੇਰੀ ਮਾਂ ਚਮੁੰਡਾ ਦੇਵੀ, ਹੇ ਮੇਰੀ ਮਾਂ ਵੈਸ਼ਨੋ ਦੇਵੀ, ਹੇ ਮੇਰੀ ਮਾਂ ਨੈਣਾ ਦੇਵੀ, ਹੇ ਮੇਰੀ ਮਾਂ ਮਨਸਾ ਦੇਵੀ, ਹੇ ਮੇਰੀ ਮਾਂ ਰਾਜਨੀ ਵਾਲੀ, ਹੇ ਮੇਰੀ ਮਾਂ ਭਾਮ ਵਾਲੀ, ਹੇ ਮੇਰੀ ਮਾਂ ਹੱਥ ਵਾਲੀ, ਹੇ ਮੇਰੀ ਮਾਂ ਖੈਦਰਾਬਾਦ ਵਾਲੀ, ਹੇ ਮੇਰੀ ਮਾਂ ਰਾਜਨੀ ਵਾਲੀ, ਭਾਮ ਵਾਲੀ ਮਾਤਾ ਰਾਣੀ, ਭੁੱਲਾਂ ਚੁੱਕਾਂ ਬਖਸ਼ਣ ਵਾਲੀ ਮਾਤਾ ਰਾਣੀ ਜੀ, ਤੁਹਾਡੀ ਸਦਾ ਹੀ ਜੈ। ਮੇਰੀ ਮਾਂ ਦੇ ਮੰਦਰ ਪੂਰੇ ਬ੍ਰਹਮੰਡ ਦੇ ਅੰਦਰ ਕਰੇ ਸਾਰਾ ਸੰਸਾਰ ਆ ਕੇ ਝੁਕਦਾ, ਮੇਰੀ ਮਾਂ ਦੇ ਆਗੇ ਸਾਰਾ ਸੰਸਾਰ। ਰਕਸ਼ਾ ਬੰਧਨ ਦੀਆਂ ਭੋਲੇ ਭੰਡਾਰੀ ਜੀ ਸਾਰੇ ਭੈਣਾਂ ਭਰਾਵਾਂ ਦਾ ਪਿਆਰ ਬਣਾਈ ਰੱਖਣਾ, ਸਾਰਿਆਂ ਨੂੰ ਆਪਣੇ ਲੜ ਲਾਈ ਰੱਖਣਾ। ਜੋ ਤੁਹਾਡੇ ਭਗਤ ਜਨ ਨੇ ਤੁਹਾਡੇ ਚਰਨਾਂ ਦੇ ਵਿੱਚ ਇਦਾਂ ਹੀ ਸੇਵਾ ਨਿਭਾਉਂਦੇ ਰਹਿਣ, ਭੋਲੇਨਾਥ ਤਰਲੋਕੀ ਨਾਥ ਜੀ ਦੇ ਇਦਾਂ ਹੀ ਜੈਕਾਰੇ ਲਾਉਂਦੇ ਰਹਿਣ। ਭੋਲੇ ਭੰਡਾਰੀ ਤਰਲੋਕੀ ਨਾਥ ਜੀ ਵੱਲੋਂ ਵੀ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਹੋਣ ਨਿਮਾਣੇ ਪ੍ਰਿੰਸ ਵਿਦ ਹੁਸ਼ਿਆਰਪੁਰੀਏ ਵੱਲੋਂ। ਭੋਲੇ ਭੰਡਾਰੀ ਤਰਲੋਕੀ ਨਾਥ ਜੀ ਸਭ ਤੇ ਮਿਹਰਾਂ ਭਰਿਆ ਹੱਥ ਰੱਖਿਓ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੋ ਭੋਲੇ ਤੇਰਾ, ਤੇਰਾ ਭੋਲੇ ਸ਼ੰਕਰ ਤੈਨੂੰ ਸੌਂਪਤਾ, ਕੀ ਲੱਗਦਾ ਏ ਮੇਰਾ। ਮੇਰਾ ਤਾਂ ਰੈਣ ਬਸੇਰਾ ਤੇਰੇ ਚਰਨਾਂ ਦੇ ਵਿੱਚ ਰਹਿਣਾ, ਜਦ ਤੱਕ ਜੀਂਦੇ ਆ ਹਰ ਹਰ ਮਹਾਦੇਵ ਬੰਮ ਬੰਮ ਭੋਲੇ ਕਹਿਣਾ। ਅਸੀਂ ਦੁਨੀਆ ਤੋਂ ਕੀ ਲੈਣਾ, ਤੇਰੇ ਬਣ ਕੇ ਭੋਲਿਆ ਰਹਿਣਾ। ਆਪਾਂ ਦੁਨੀਆ ਤੋਂ ਕੀ ਲੈਣਾ, ਅਸੀਂ ਤਾਂ ਭੋਲਿਆ ਤੇਰੇ ਚਰਨਾਂ ਦੇ ਵਿੱਚ ਰਹਿਣਾ। ਤੇਰੇ ਚਰਨਾਂ ਤੋਂ ਹੀ ਸਭ ਕੁਝ ਆਪਾਂ ਬਿਨ ਮੰਗਿਆ ਹੀ ਲੈ ਲੈਣਾ। ਭੋਲਿਆ ਤੇਰੇ ਚਰਨਾਂ ਦੇ ਵਿੱਚ ਹੀ ਰਹਿਣਾ। ਤੇਰੇ ਭੋਲਿਆ ਤੇਰੇ ਰੰਗ, ਤੇਰੇ ਭੋਲਿਆ ਤੇਰੇ ਰੰਗ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ। ਤੂੰ ਵਿਛੜਿਆਂ ਨੂੰ ਇਕੱਠੇ ਕਰ ਦਵੇਂ, ਤੂੰ ਵਿਛੜਿਆਂ ਨੂੰ ਮਿਲਾ ਦਵੇਂ, ਤੂੰ ਭੋਲਿਆ ਸ਼ੰਕਰਾ ਭੁੱਲਿਆਂ ਨੂੰ ਰਾਹੇ ਪਾ ਦਵੇਂ। ਤੇਰੀਆਂ ਜੋਤਾਂ ਜਗਦੀਆਂ ਪੂਰੇ ਬ੍ਰਹਮੰਡ ਦੇ ਅੰਦਰ, ਪੂਰੇ ਵਿਸ਼ਵ ਦੇ ਵਿੱਚ ਮੇਰੇ ਭੋਲੇ ਭੰਡਾਰੀ ਦੇ ਮੰਦਰ। ਭੋਲੇ ਬਾਬਾ ਬੈਠਾ ਸਭ ਦੇ ਦਿਲ ਦੇ ਅੰਦਰ, ਭੋਲੇ ਦਾ ਨਾਮ ਜਪਿਆ ਕਰੋ, ਦੁੱਖ ਸੁੱਖ ਨਹੀਂ ਆਏਗਾ ਨੇੜੇ। ਭੋਲੇ ਸ਼ੰਕਰ ਸਭ ਦੇ ਕਾਜ ਆਪ ਹੀ ਸਵਾਰੇ, ਜੋ ਭੋਲੇ ਸ਼ੰਕਰ ਜੀ ਨੂੰ ਦਿਲ ਨਾਲ ਪੁਕਾਰੇ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਭੋਲੇ ਕੀ ਫੌਜ ਕਰੇਗੀ ਮੌਜ ਹਰ ਰੋਜ਼, ਹਰ ਹਰ ਮਹਾਦੇਵ। ਰਕਸ਼ਾ ਬੰਧਨ ਦੀਆਂ ਪ੍ਰਿੰਸ ਵਿਗ ਹੁਸ਼ਿਆਰਪੁਰੀ ਵੱਲੋਂ ਦੁਬਾਰਾ ਤੋਂ ਇੱਕ ਵਾਰ ਫਿਰ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਮੇਰੀਆਂ ਭੈਣ ਭਰਾਵਾਂ ਨੂੰ, ਯੂਟਿਊਬਰ ਫਰੈਂਡ ਨੂੰ, ਇੰਸਟਾਗ੍ਰਾਮ ਫਰੈਂਡ ਨੂੰ, ਮੇਰੇ ਫੋਲੋਵਰ ਨੂੰ ਤੇ ਜਿਹੜੇ ਮੈਨੂੰ ਪਿਆਰ ਕਰਦੇ ਆ, ਨਿਮਾਣੇ ਪ੍ਰਿੰਸ ਵਿਗ ਹੁਸ਼ਿਆਰਪੁਰੀਏ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਜੀ। ਮੈਂ ਤੁਹਾਡਾ ਆਪਣਾ ਨਿਮਾਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ ਪੰਜਾਬ ਤੋਂ। ਤੇ ਪ੍ਰਮਾਤਮਾ ਤੁਹਾਨੂੰ ਸਭ ਨੂੰ ਹੱਸਦੇ ਵੱਸਦੇ ਰੱਖੇ, ਆਪਣੀਆਂ ਭੈਣਾਂ ਦੇ ਨਾਲ ਰੱਖੇ ਤੇ ਭੈਣਾਂ ਦਾ ਆਸ਼ੀਰਵਾਦ ਲਿਆ ਕਰੋ। ਜਿਨ੍ਹਾਂ ਦੀਆਂ ਮਾਵਾਂ ਨਹੀਂ ਹੈਗੀਆਂ, ਉਹਨਾਂ ਦੀਆਂ ਭੈਣਾਂ ਹੀ ਉਹਨਾਂ ਦੀਆਂ ਮਾਵਾਂ ਨੇ ਤੇ ਉਹਨਾਂ ਦੀਆਂ ਹੀ ਦੁਆਵਾਂ ਕੰਮ ਆਣੀਆਂ ਨੇ। ਜੈ ਮਾਤਾ ਦੀ, ਜੈ ਮਾਤਾ ਦੀ।